ਜੀ ਸੱਜਣੋ, ਅੱਜ ਫੇਰ ਆਪਾਂ ਕੈਪਟਨ ਕੁਲਵੰਤ ਸਿੰਘ ਸੰਧੂ ਸਾਹਿਬ ਜੀ ਨੂੰ ਸੱਦਿਆ ਆ ਆਪਾਂ ਇੱਕ ਬਹੁਤ ਹੀ ਸੰਗੀਨ ਮੁੱਦੇ ਤੇ ਗੱਲਬਾਤ ਕਰਨ ਵਾਸਤੇ। ਉਹ ਮੁੱਦਾ ਆ, ਜੇ ਤੁਹਾਨੂੰ ਸਭ ਨੂੰ ਜਾਣਕਾਰੀ ਹੋਊਗੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਜੀ ਨੇ ਸੱਦਿਆ ਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੁਛ ਸਪਸ਼ਟੀਕਰਨ ਦੇਣ। ਸ਼੍ਰੀ ਅਕਾਲ ਤਖਤ ਸਾਹਿਬ ਤੇ ਨਹੀਂ, ਸਕੱਤਰੇਤ ਦੇ ਵਿੱਚ। ਉਹਦੇ ਵਿੱਚ ਥੋੜ੍ਹਾ ਫਰਕ ਇਹ ਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਇੱਕ ਅੰਮ੍ਰਿਤਧਾਰੀ ਸਾਬਤ ਸੂਰਤ ਸਿੱਖ ਨੂੰ ਹੀ ਬੁਲਾਇਆ ਜਾ ਸਕਦਾ ਆ ਤੇ ਪਤਿਤ ਸਿੱਖ ਨੂੰ ਉੱਥੇ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਤੇ ਨਹੀਂ ਬੁਲਾਇਆ ਜਾ ਸਕਦਾ। ਉਹਨਾਂ ਦੀ ਜਿਹੜੀ ਕੋਈ ਵੀ ਇਹੋ ਜਿਹੀ ਪੇਸ਼ੀ ਹੈ ਜਾਂ ਇਹੋ ਜਿਹੀ ਗੱਲਬਾਤ ਆ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਵਿੱਚ ਹੁੰਦੀ ਆ ਸ਼੍ਰੀ ਅਕਾ ਜਥੇਦਾਰ ਜੀ ਦੇ ਸਾਹਮਣੇ। ਤੇ ਪਰ ਜਿਹੜੀ ਝਾੜੂ ਪਾਰਟੀ, ਆਪਾਂ ਸਭ ਜਾਣਦੇ ਹਾਂ ਵੀ ਜਿਹੜੇ ਡਰਾਮਾ ਪਾਰਟੀ ਆ, ਜੋ ਚੁਟਕਲੇ, ਮਸ਼ਕਰੀਆਂ, ਸਾਰਾ ਕੁਛ ਉਹਨਾਂ ਦਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਉਹਨਾਂ ਦਾ ਇਹ ਇਸੇ ਤੇ ਹੀ ਸਾਰਾ ਜ਼ੋਰ ਜਮਾ ਰਿਹਾ ਆ। ਤੇ ਉਹ ਉਹਨਾਂ ਦੀ ਜਿਹੜੀ I T team ਆ, ਦੋ ਦਿਨ ਹੋ ਕੱਲ੍ਹ ਤੋਂ ਇਸੇ ਕੰਮ ਤੇ ਲੱਗੀ ਹੋਈ ਆ ਵੀ ਇਸ ਨੂੰ ਕਿਸ ਤਰ੍ਹਾਂ ਇੱਕ ਡਰਾਮੇ ਦੇ ਵਿੱਚ ਕਨਵਰਟ ਕੀਤਾ ਜਾ ਸਕੇ ਤੇ ਅਕਾਲ ਤਖਤ ਸਾਹਿਬ ਦਾ ਇੱਕ ਮੌਜੂ ਬਣਾਇਆ ਜਾ ਸਕੇ, ਕਹਿ ਸਕਦੇ ਹਾਂ ਆਪਾਂ। ਤੇ ਆਪਾਂ ਇਹਨੇ ਇਹਨਾਂ ਗੱਲਾਂ ਬਾਰੇ ਆਪਾਂ ਕੈਪਟਨ ਸਾਹਿਬ ਨੂੰ ਪੁੱਛਦੇ ਹਾਂ ਵੀ ਇਹਨਾਂ ਦਾ ਕੀ ਖਿਆਲ ਆ ਜਾਂ ਸੰਗਤਾਂ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦੇ ਵਾਸਤੇ ਧਿਆਨ ਧਿਆਨਯੋਗ ਨੇ ਸੰਗਤਾਂ ਦੇ, ਤੇ ਕਿਸ ਗੱਲਾਂ ਨੂੰ ਬਚਾ ਰੱਖਣਾ ਚਾਹੀਦਾ ਤੇ ਕਿਸ ਤਰ੍ਹਾਂ ਇਹ ਸਾਰਾ ਅੱਗੇ ਸਾਰਾ ਮਾਮਲਾ ਕਿਵੇਂ ਹੱਲ ਹੋਣਾ ਚਾਹੀਦਾ। ਸਵਾਗਤ ਹੈ ਜੀ ਕਪਤਾਨ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਔਲਖ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮੇਰੇ ਵਰਗੇ ਨਾਚੀਜ਼ ਨੂੰ ਇਸ ਸਟੇਜ ਤੇ ਬੋਲਣ ਦਾ ਮੌਕਾ ਦਿੱਤਾ ਔਰ ਲਾਇਕ ਸਮਝਿਆ, ਇਸ ਦੇ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ। ਰਹੀ ਗੱਲ ਅੱਜ ਦਾ ਮੁੱਦਾ, ਜਿਵੇਂ ਕਿ ਤੁਸੀਂ ਖੁਦ ਹੀ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਕਿਸਮ ਦਾ ਸੰਮਣ ਕੀਤਾ ਗਿਆ ਕਿ ਉਹ ਜੋ ਵੀ ਤੁਸੀਂ ਹੁਣ ਤੱਕ ਸ੍ਰੀ ਅਕਾਲ ਤਖਤ ਸਾਹਿਬ ਦੀ ਸ਼ਾਨ ਦੇ ਖਿਲਾਫ ਜਾਂ ਗੁਰੂ ਘਰਾਂ ਦੇ ਖਿਲਾਫ ਜਿਹੜੀ ਜਿਹੜੀ ਵੀ ਬਿਆਨਬਾਜ਼ੀ ਕੀਤੀ ਹੈ, ਉਹਨਾਂ ਬਾਰੇ ਆ ਕੇ ਸਾਨੂੰ ਸਪਸ਼ਟ ਕਰਨ ਦਿਓ।
ਹਾਂਜੀ ਹਾਂਜੀ, ਬਿਲਕੁਲ।
ਲੇਕਿਨ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਵੇਂ ਤੁਸੀਂ ਆਪ ਹੀ ਦੱਸਿਆ ਹੈ ਕਿ ਇੱਕ ਅੰਮ੍ਰਿਤਧਾਰੀ ਜਾਂ ਸਾਬਤ ਸੂਰਤ ਸਿੱਖ ਜਿਹੜਾ ਹੈ, ਉਸ ਫਸੀਲ ਦੇ ਉੱਤੇ ਸਿਰਫ ਉਹਦੇ ਨਾਲ ਵਿਚਾਰ ਵਟਾਂਦਰਾ, ਸਵਾਲ ਜਵਾਬ ਕੀਤਾ ਜਾ ਸਕਦਾ ਹੈ।
ਹਾਂਜੀ,
ਜਿਹੜਾ ਸਿੱਖ ਗੁਨਾਹਗਾਰ ਹੁੰਦਾ ਹੋਇਆ, ਮਤਲਬ ਇੱਕ ਪਤਿਤ ਸਿੱਖ ਹੈ, ਉਹ ਕਦੇ ਵੀ ਫਸੀਲ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨੂੰ ਅਟੈਂਡ ਨਹੀਂ ਕਰਨਗੇ ਕਿਸੇ ਵੀ ਪ੍ਰਕਾਰ ਦੇ।
ਬਿਲਕੁਲ।
ਇਹ ਪਤਿਤ ਹੋਣ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਮਜਬੂਰੀ ਵਸ ਹੁੰਦਿਆਂ ਹੋਇਆਂ, ਕਿਉਂਕਿ ਜਦੋਂ ਪਾਣੀ ਸਿਰ ਤੋਂ ਲੰਘ ਲੰਘ ਜਾਣ ਵਾਲਾ ਬਣ ਗਿਆ ਕਿ ਲੋਕਾਂ ਦੇ ਵਿੱਚ ਮੈਸੇਜ ਆਉਣ ਲੱਗ ਗਿਆ ਕਿ ਸਿੱਖ ਕੌਮ ਦੇ ਜਥੇਦਾਰ ਜਾਂ ਸਿੱਖ ਕੌਮ ਦੀ ਇਹ ਸ਼੍ਰੋਮਣੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਕਾਬਲ ਹੀ ਨਹੀਂ ਹਨ ਕਿ ਮੁੱਖ ਮੰਤਰੀ ਦੇ ਸਵਾਲਾਂ ਦਾ ਜਵਾਬ ਦੇ ਸਕਣ। ਜਦ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਐਨੇ ਵਿਦਵਾਨ ਨੇ ਇਤਿਹਾਸ ਦੇ, ਔਰ ਆਪਣਾ ਸ਼ੁਰੂ ਤੋਂ ਲੈ ਕੇ ਉਹਨਾਂ ਦਾ ਜੀਵਨ ਜਿਹੜਾ ਹੈ ਉਹ ਇੱਕ ਬੇਦਾਗ ਜੀਵਨ ਲੈ ਕੇ ਚੱਲੇ ਆ ਰਹੇ ਹਨ। ਔਰ
ਇੱਕ ਹਾਂਜੀ, ਗੱਲ ਜਾਰੀ ਰੱਖੋ ਜੀ ਆਪਣੀ ਤੁਸੀਂ।
ਤੋਂ ਜਿਹੜੇ ਵੀ ਇਹ ਮੁੱਦਾ ਅੱਜ ਬਹੁਤ ਹੀ ਸੈਂਸਿਟਿਵ ਤੁਸੀਂ ਮੁੱਦਾ ਲਿਆ, ਜੋ ਸਿੱਖ ਕੌਮ ਦੇ ਵਿੱਚ ਇੰਨਾ ਭਰਮ ਫੈਲਾਇਆ ਜਾ ਰਿਹਾ ਭਗਵੰਤ ਮਾਨ ਦੀ ਟੀਮ ਵੱਲੋਂ ਕਿ ਕੂੜ ਪ੍ਰਚਾਰ ਕਰ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਔਰ ਉਹਨਾਂ ਦੀ ਜਿਹੜੀ ਉੱਚਤਾ ਜਿਹੜੀ ਹੈ ਉਹਨੂੰ ਠੇਸ ਲਾਉਣ ਵਾਸਤੇ ਜਣਾ ਖਣਾ ਉੱਠ ਕੇ ਆਪਣੀ ਬਿਆਨਬਾਜ਼ੀ ਕਰ ਰਿਹਾ, ਜੋ ਕਿ ਇਹ ਮੰਨਣ ਯੋਗ ਹੈ ਹੀ ਨਹੀਂ ਕਿਸੇ ਪ੍ਰਕਾਰ ਦੇ ਨਾਲ ਵੀ, ਕਿਉਂਕਿ ਅੱਜ ਤੱਕ ਦਾ ਇਤਿਹਾਸ ਗਵਾਹ ਹੈ ਕਿ ਕਿਸੇ ਵੀ ਬੰਦੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਕੋਈ ਕਿਸੇ ਪ੍ਰਕਾਰ ਦੇ ਨਾਲ ਮੱਥਾ ਨਹੀਂ ਲਾਇਆ, ਬਲਕਿ ਨਿਮਰਤਾ ਸਹਿਤ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਜਦੋਂ ਵੀ ਉਹਨਾਂ ਨੂੰ ਤਲਬ ਕੀਤਾ ਗਿਆ ਉਹਨਾਂ ਨੇ ਆ ਕੇ ਆਪਣਾ ਜੋ ਹੈ ਵਿਚਾਰ ਪੇਸ਼ ਕੀਤੇ ਹਨ।
ਹਾਂਜੀ, ਹਾਂਜੀ, ਬਿਲਕੁਲ ਹਾਂਜੀ,
ਬੇਸ਼ੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉਹਦੇ ਨਾਲ ਸਹਿਮਤ ਹੋਏ ਹੋਣ ਜਾਂ ਨਾ ਹੋਏ ਹੋਣ, ਪਰ ਉਸ ਸਿੱਖ ਦੀ ਇਹ ਜ਼ਰੂਰਤ ਕਦੇ ਨਹੀਂ ਪਈ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰੇ ਕਿਸੇ ਪ੍ਰਕਾਰ ਦੇ ਨਾਲ।
ਬਿਲਕੁਲ, ਹੂੰ ਹੂੰ ਬਿਲਕੁਲ।
ਪਰ ਬਦਕਿਸਮਤੀ ਸਾਡੀ ਸਿੱਖ ਕੌਮ ਦੀ, ਜਿਨ੍ਹਾਂ ਨੇ ਪਿਛਲੇ ਚਾਰ ਸਾਲ ਤੋਂ ਇੱਕ ਐਸਾ ਮੁੱਖ ਮੰਤਰੀ ਜਿਹਨੂੰ ਅਸੀਂ ਸਿੱਖ ਕਹਿਣ ਦੇ ਉੱਤੇ ਵੀ ਗੁਰੇਜ਼ ਕਰਨਾ ਚਾਹੁੰਦੇ ਹਾਂ ਕਿ ਇਹ ਸਿੱਖ ਹੈ ਜਾਂ ਨਹੀਂ, ਪਰ ਇਸ ਬੰਦੇ ਨੇ ਆਪਣੀ ਚੁਟਕਲੀਬਾਜ਼ੀ ਤੇ ਜੁਗਲਬੰਦੀ ਨੂੰ ਮੁੱਖ ਰੱਖਦਿਆਂ ਹੋਇਆ ਉਸੇ ਪ੍ਰਕਾਰ ਦੇ ਨਾਲ ਹੀ ਸ੍ਰੀ ਅਕਾਲ
ਹੂੰ ਹੂੰ ਮੈਂ ਤੁਹਾਡੀ ਇਹਦੇ ਇਹ ਗੱਲ ਦੇ ਵਿੱਚ ਗੱਲ ਐਡ ਕਰਦਾ ਜੀ, ਮੁੱਖ ਮੰਤਰੀ ਜਿਹੜਾ ਜਦੋਂ ਉਹਨੇ ਸਹੁੰ ਚੁੱਕੀ ਆ, ਇੱਕ ਸਿੱਖ ਦੇ ਨਾਂ ਦੇ ਵਿਚਾਲੇ ਸਿੰਘ ਲੱਗਿਆ ਹੋਣਾ ਜ਼ਰੂਰੀ ਆ। ਚਲੋ ਭਾਵੇਂ ਵਰਤੋਂ ਦੇ ਵਿੱਚ ਅਸੀਂ ਕਿਸੇ ਵਾਰੀ ਕੁਤਾਹੀ ਕਰ ਵੀ ਸਕਦੇ ਹਾਂ, ਪਰ ਜਿਹੜਾ ਸਰਕਾਰੀ ਦਸਤਾਵੇਜ਼ ਆ ਉਹਦੇ ਨਾਂ ਦੇ ਵਿੱਚ ਸਿੰਘ ਲੱਗਿਆ ਹੋਣਾ ਸਿੱਖ ਦੇ ਜ਼ਰੂਰੀ ਆ। ਤੇ ਜਦੋਂ ਭਗਵੰਤ ਮਾਨ ਨੇ ਜਦੋਂ ਸਹੁੰ ਚੁੱਕੀ ਆ ਮੁੱਖ ਮੰਤਰੀ ਦੀ, ਤਾਂ ਇਹਨੇ ਐਜ਼ ਏ ਭਗਵੰਤ ਮਾਨ ਦੇ ਤੌਰ ਤੇ ਸਿੰਘ ਨੇ ਸਹੁੰ ਚੁੱਕੀ ਆ, ਨਾ ਕਿ ਭਗਵੰਤ ਸਿੰਘ ਮਾਨ ਦੇ।
ਉਦੋਂ ਵੀ ਨਹੀਂ ਲੱਗਾ ਜੀ, ਜੀ ਉਦੋਂ ਵੀ ਹਾਂਜੀ ਬਿਲਕੁਲ
ਸਰਕਾਰੀ ਕਾਗਜ਼ਾਂ ਦੇ ਵਿੱਚ ਵੀ ਇਹ ਮੁੱਖ ਮੰਤਰੀ ਤੌਰ ਤੇ ਭਗਵੰਤ ਮਾਨ ਆ, ਨਾ ਕਿ ਭਗਵੰਤ ਸਿੰਘ ਮਾਨ ਆ।
ਬਿਲਕੁਲ, ਇਹ ਬਿਲਕੁਲ ਸਹੀ ਗੱਲ ਆ ਜੀ।
ਤੇ ਹਾਂਜੀ, ਤੁਸੀਂ ਗੱਲ ਅੱਗੇ ਆਪਣੀ ਕਰੋ।
ਇਹ ਸਿੱਖ ਆਪਣੇ ਆਪ ਨੂੰ ਕਹਾਉਂਦਾ ਹੀ ਨਹੀਂ ਹੈ, ਕਿਉਂਕਿ ਜਦੋਂ ਇਸਨੇ ਮੁੱਖ ਮੰਤਰੀ ਦੀ ਸਹੁੰ ਚੁੱਕੀ ਹੈ ਉਸ ਵੇਲੇ ਵੀ ਗਵਰਨਰ ਨੇ ਮੈਂ ਭਗਵੰਤ ਮਾਨ, ਔਰ ਇਹਨੇ ਵੀ ਕਿਹਾ ਕਿ ਮੈਂ ਭਗਵੰਤ ਮਾਨ, ਸਿੰਘ ਉਹਦੇ ਵਿੱਚ ਤਾਂ ਲਾਇਆ ਹੀ ਨਹੀਂ।
ਹਾਂਜੀ ਹਾਂਜੀ ਬਿਲਕੁਲ ਜੀ, ਹਾਂ,
ਤੇ ਇਸ ਤੋਂ ਹੀ ਸਾਬਤ ਹੁੰਦਾ ਹੈ ਕਿ ਇਸ ਨੂੰ ਸਿੱਖੀਜ਼ਮ ਦੇ ਨਾਲ ਕੋਈ ਮਤਲਬ ਹੀ ਨਹੀਂ।
ਹੂੰ ਹਾਂਜੀ,
ਇਹ ਪੂਰੀ ਦੀ ਪੂਰੀ ਤਰ੍ਹਾਂ ਆਪਣੇ ਮਾਨਸਿਕ ਤੌਰ ਤੇ ਇੱਕ ਆਪਣਾ ਭਗਵੰਤ ਮਾਨ ਹੀ ਹੈ, ਆਪਣੇ ਆਪ ਨੂੰ ਸਿੱਖ ਨਹੀਂ ਬਣ ਸਕਿਆ ਹੁਣ ਤੱਕ ਵੀ।
ਹਾਂਜੀ, ਬਿਲਕੁਲ।
ਔਰ ਇਸ ਤੋਂ ਪਹਿਲਾਂ ਵੀ ਇਹਦੀਆਂ ਕਈ ਹਰਕਤਾਂ, ਜਿਵੇਂ ਮਾਂ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਸਹੁੰ ਖਾਧੀ, ਜਿਹੜਾ ਸੱਚਾ ਸੁੱਚਾ ਸਿੱਖ ਹੈ ਉਹ ਰੱਬ ਦੀ ਸਹੁੰ ਤੇ ਮਾਂ ਦੀ ਸਹੁੰ ਦੇ ਵਿੱਚ ਕੋਈ ਫਰਕ ਨਹੀਂ ਸਮਝਦਾ।
ਹਾਂਜੀ, ਹੂੰ ਬਿਲਕੁਲ।
ਇਹ ਉਸ ਵੇਲੇ ਵੀ ਝੂਠੀ ਸਹੁੰ ਖਾਧੀ ਕਿਉਂਕਿ ਸਿੱਖ ਹੈ ਹੀ ਨਹੀਂ, ਸਿੱਖ ਹੁੰਦਾ ਤੇ ਉਹਦੇ ਉੱਤੇ ਅਮਲ ਕਰਦਾ।
ਹਾਂਜੀ ਹਾਂਜੀ
ਸੋ ਅੱਜ ਆਪਾਂ ਉਧਰ ਨਾ ਜਾਣ ਦੀ ਬਜਾਏ ਆਪਾਂ ਮੁੱਦੇ ਤੇ ਰਹੀਏ ਕਿ ਇਹ ਜੋ ਇਹਨੇ ਕੂੜ ਦਾ ਪ੍ਰਚਾਰ ਕਰਦੇ ਹੋਏ ਆ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਔਰ ਗੁਰੂ ਘਰਾਂ ਦੀ ਮਰਿਆਦਾ ਨੂੰ ਚੈਲੰਜ ਕੀਤਾ ਇੱਕ ਟੋਟਕਿਆਂ ਦੇ ਰੂਪ ਦੇ ਵਿੱਚ, ਔਰ ਉਹ ਇਹ ਜਿਹੜਾ ਕਿਸੇ ਵੀ ਕੀਮਤ ਉੱਤੇ ਸਿੱਖ ਕੌਮ ਜਿਹੜੀ ਆ ਬਰਦਾਸ਼ਤ ਨਹੀਂ ਕਰ ਸਕਦੀ।
ਹਾਂਜੀ ਠੀਕ ਆ, ਬਿਲਕੁਲ।
ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਬਹੁਤ ਠਰਮੇ ਦੇ ਨਾਲ ਕਾਫੀ ਸੋਚ ਸਮਝ ਤੋਂ ਬਾਅਦ ਜਦੋਂ ਇਹ ਦੇਖਿਆ ਕਿ ਇਸ ਬੰਦੇ ਨੂੰ ਜਦ ਤੱਕ ਠੱਲ ਨਹੀਂ ਪਾਈ ਜਾਊਗੀ ਉਦੋਂ ਤੱਕ ਇਹਨੇ ਆਪਣੀ ਡਰਾਮੇਬਾਜ਼ੀ, ਨਾਟਕਬਾਜ਼ੀ ਜਿਹੜੀ ਹੈ, ਬਿਆਨਬਾਜ਼ੀ ਜਿਹੜੀ ਹੈ ਬੰਦ ਨਹੀਂ ਕਰਨੀ।
ਹਾਂਜੀ ਹੂੰ ਹੂੰ ਬਿਲਕੁਲ।
ਸੋ ਮਜਬੂਰੀ ਬਸ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਸ ਮੁੱਖ ਮੰਤਰੀ ਨੂੰ ਸੰਮਣ ਕੀਤਾ, ਬੁਲਾਇਆ ਹੈ ਕਿ ਤੁਸੀਂ ਆ ਕੇ ਇਹਨਾਂ ਇਹਨਾਂ ਗੱਲਾਂ ਦਾ ਸਪਸ਼ਟੀਕਰਨ ਦਿਓ, ਜੇ ਤੁਸੀਂ ਇਹ ਗੱਲਾਂ ਕੀਤੀਆਂ ਹਨ ਤਾਂ ਕਿਉਂ ਕੀਤੀਆਂ ਹਨ, ਇਹਨਾਂ ਦੇ ਵਿੱਚ ਸੱਚਾਈ ਕੀ ਹੈ।
ਹਾਂਜੀ ਬਿਲਕੁਲ। ਹਾਂਜੀ
ਤੁਸੀਂ ਕਹਿੰਦੇ ਹੋ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੋਂ ਜਿਹੜਾ ਤੁਸੀਂ ਕਹਿੰਦੇ ਹੋ ਗੁਰੂ ਗੁਰੂ ਘਰਾਂ ਦੇ ਗੋਲਕ ਦੇ ਵਿੱਚ ਪੈਸੇ ਨਾ ਪਾਏ ਜਾਣ।
ਬਿਲਕੁਲ।
ਅਸੀਂ ਕਹਿੰਦੇ ਹਾਂ ਵੀ ਅੱਜ ਤੱਕ ਕਿਸੇ ਵੀ ਗੁਰੂ ਘਰ ਦੇ ਵਿੱਚ ਪੈਸੇ ਪਾਉਣ ਵਾਸਤੇ ਕਿਸੇ ਨੂੰ ਕਿਹਾ ਹੀ ਨਹੀਂ ਜਾਂਦਾ।
ਕਿਹਾ ਹੀ ਨਹੀਂ ਗਿਆ ਕਦੇ, ਕਹਿੰਦਾ ਨਹੀਂ ਕੋਈ।
ਹਰੇਕ ਸਿੱਖ ਜਿਹੜਾ ਆਪਣੀ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਘੱਟ ਵੱਧ ਜੋ ਵੀ ਉਹਦੀ ਹਿੱਸਾ, ਦਸਵਾਂ ਕੀ ਅਗਲੇ ਸੌ ਪਰਸੈਂਟ ਵੀ ਪਾਉਣ ਵਾਲੇ ਨੇ, ਉਹ ਲੋਕ ਵੀ ਗੁਰੂ ਘਰ ਦੇ ਗੋਲਕਾਂ 'ਚ ਪਾ ਕੇ ਜਾਂਦੇ ਨੇ।
ਬਿਲਕੁਲ।
ਪਰ ਇਸ ਬੰਦੇ ਨੇ ਉਸ ਦਾ ਵੀ ਮਜ਼ਾਕ ਉਡਾਇਆ ਕਿ ਗੁਰੂ ਘਰ ਦੀਆਂ ਗੋਲਕਾਂ ਦੇ ਵਿੱਚ ਵੀ ਪੈਸਾ ਨਾ ਪਵਾਓ।
ਬਿਲਕੁਲ।
ਉਹ ਵੀ ਉਸ ਦੇ ਉੱਤੇ ਵੀ ਜਥੇਦਾਰ ਸਾਹਿਬ ਨੇ ਸਪਸ਼ਟੀਕਰਨ ਮੰਗਿਆ। ਔਰ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਤੁਸੀਂ ਚੈਲੰਜ ਕਰਦੇ ਹੋ ਕਿਸੇ ਪ੍ਰਕਾਰ ਦੇ ਨਾਲ ਕਿ ਜੋ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪ ਜਿਹੜੇ ਹਨ ਉਹਨਾਂ ਨੂੰ ਇਹ ਬੇਅਦਬੀ ਸਹਿਤ ਜਿਹੜੇ ਨੇ ਗੁੰਮਸ਼ੁਦਾ ਦੱਸਦੇ ਹਨ, ਜਦ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਪੜਤਾਲੀਆ ਪਾਰਟੀ ਸੀ, ਡਾਕਟਰ ਈਸ਼ਰ ਸਾਹਿਬ ਦੀ ਰਿਪੋਰਟ, ਉਹਦੇ ਮੁਤਾਬਕ ਉਹਨਾਂ ਨੇ ਸਾਰੇ ਬਹੁਤ ਡੂੰਘੀ ਇਹ ਜਾਂਚ ਪੜਤਾਲ ਤੋਂ ਬਾਅਦ ਇਹ ਨਿਰਣਾ ਦਿੱਤਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚਾ ਪਾਤਸ਼ਾਹ ਜਿਹੜੇ ਹਨ ਉਹ ਗੁੰਮਸ਼ੁਦਾ ਨਹੀਂ, ਉਹ ਕਿਤੇ ਬੇਅਦ ਬੇਅਦਬੀ ਨਹੀਂ ਹੋਈ।
ਹਾਂਜੀ ਦੱਸ ਦੇਣ, ਬਿਲਕੁਲ। ਹਾਂਜੀ ਬਿਲਕੁਲ। ਬਿਲਕੁਲ।
ਕੁਝ ਮੁਲਾਜ਼ਮਾਂ ਨੇ ਲਾਲਚ ਵਿੱਚ ਆ ਕੇ ਉਹਨਾਂ ਦੀ ਭੇਟਾ ਜਿਹੜੀ ਆ ਉਹ ਆਪਣੀ ਗੋਲਕ ਦੇ ਵਿੱਚ ਜਮ੍ਹਾਂ ਕਰਾਉਣ ਦੀ ਬਜਾਏ ਜਾਂ ਚਾਰ ਲੇਜਰ ਦੇ ਉੱਤੇ ਜਮ੍ਹਾਂ ਕਰਾਉਣ ਦੀ ਬਜਾਏ ਉਹਨਾਂ ਨੇ ਆਪਣੇ ਪਾਕਟ ਦੇ ਵਿੱਚ ਪਾਉਣੀ ਠੀਕ ਸਮਝੀ, ਜਿਸ ਕਰਕੇ ਉਹਦਾ ਰਿਕਾਰਡ ਇਹਨਾਂ ਨੇ ਰੱਖਿਆ ਨਹੀਂ।
ਹਾਂਜੀ ਬਿਲਕੁਲ। ਬਿਲਕੁਲ।
ਸੋ ਐਡੀ ਵੱਡੀ ਇਨਕੁਆਰੀ ਤੋਂ ਬਾਅਦ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਫਿਰ ਉਸ ਰਿਪੋਰਟ ਦੇ ਉੱਤੇ ਇਹਨਾਂ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ, ਇਹਨਾਂ ਨੂੰ ਜੁਰਮਾਨੇ ਕੀਤੇ, ਇਹਨਾਂ ਤੋਂ ਪੇਮੈਂਟਾਂ ਵਾਪਸ ਲਈਆਂ, ਇੱਥੋਂ ਤੱਕ ਕਿ ਜਿਸ ਬੰਦੇ ਨੂੰ ਇਹਨਾਂ ਨੇ ਨੌਕਰੀ ਤੋਂ ਕੱਢਿਆ ਐਸਜੀਪੀਸੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਨਾਲ, ਉਸ ਬੰਦੇ ਨੂੰ ਇਹ ਝਾੜੂ ਪਾਰਟੀ ਨੇ ਫਿਰ ਚੇਅਰਮੈਨ ਬਣਾ ਦਿੱਤਾ।
ਬਿਲਕੁਲ। ਹੂੰ ਚੇਅਰਮੈਨ ਲਾ ਤਾ, ਬਿਲਕੁਲ ਇਹੀ ਹੈ।
ਹੁਣ ਤੁਸੀਂ ਦੱਸੋ, ਅਸੀਂ ਸਾਰੇ ਪੰਜਾਬੀਆਂ ਨੂੰ, ਗੁਰੂ ਨਾਨਕ ਨਾਮ ਲੇਵਾ ਸਿੱਖਾਂ ਨੂੰ ਇਹ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਇੱਕ ਪਾਸੇ ਕਹਿੰਦੇ ਹੋ ਵੀ ਇਨਕੁਆਰੀ ਜਿਹੜੀ ਹੈ ਹੋਈ ਨਹੀਂ, ਜਾਂ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਨਹੀਂ ਗਈਆਂ।
ਹੂੰ ਹੂੰ
ਇਸ ਬੰਦੇ ਨੂੰ ਸਜ਼ਾ ਦਿੱਤੀ ਗਈ ਹੈ, ਨੌਕਰੀ ਤੋਂ ਡਿਸਮਿਸ ਕੀਤਾ ਗਿਆ ਔਰ ਤੁਸੀਂ ਉਸ ਬੰਦੇ ਨੂੰ ਬੜੇ welcome ਕਰਕੇ ਉਹਨੂੰ ਚੇਅਰਮੈਨੀ ਦੇ ਦਿੱਤੀ ਹੈ। ਇਸ ਤੋਂ ਪਤਾ ਲੱਗਦਾ ਕਿ ਤੁਹਾਡੀ ਭਾਵਨਾ ਜਿਹੜੀ ਹੈ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਨਹੀਂ ਹੈ। ਤੁਹਾਡੀ ਭਾਵਨਾ ਜਿਹੜੀ ਹੈ, ਤੁਹਾਡੇ ਅੰਦਰ ਈਰਸ਼ਾ ਤੇ ਦਵੈਸ਼ ਜਿਹੜੀ ਸ਼੍ਰੋਮਣੀ ਕਮੇਟੀ ਦੇ ਖਿਲਾਫ, ਸ੍ਰੀ ਅਕਾਲ ਤਖਤ ਸਾਹਿਬ ਦੇ ਅਹੁਦੇ ਤੇ ਮਰਿਆਦਾ ਦੇ ਮੁਤਾਬਕ ਉਹਦੇ ਖਿਲਾਫ ਹੈ ਸਾਰੀ ਦੀ ਸਾਰੀ, ਜਿਸ ਨੂੰ ਕਿ ਸਿੱਖ ਕੌਮ, ਸਿੱਖ ਪੰਥ ਕਿਸੇ ਵੀ ਕੀਮਤ ਦੇ ਉੱਤੇ ਮਨਜ਼ੂਰ ਨਹੀਂ ਕਰੇਗਾ। ਸੋ ਮੈਂ ਇਹ ਸਾਰੀਆਂ ਸਾਰਾ ਕੁਝ ਵਾਚਣ ਤੋਂ ਬਾਅਦ ਜੋ ਮੇਰੀ ਆਪਣੀ ਬੁੱਧੀ ਹੈ, ਜਿੱਥੋਂ ਤੱਕ ਗੁਰੂ ਸਾਹਿਬ ਨੇ ਬਖਸ਼ੀ ਹੈ, ਮੈਂ ਇਹ ਇਸ ਗੱਲ ਦਾ ਸਾਰੀ ਨਾਨਕ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ, ਸਾਰੇ ਦੇਸ਼ਾਂ ਵਿੱਚ ਬੈਠੇ ਜਿਹੜੇ ਸਿੱਖ ਹਨ ਉਹਨਾਂ ਨੂੰ ਬੇਨਤੀ ਕਰਦਾ ਕਿ ਇਹ ਸਮਾਂ ਜਿਹੜਾ ਇਸ ਵੇਲੇ ਲੰਘ ਰਿਹਾ ਹੈ, ਇਹ ਬਹੁਤ ਸਿੱਖ ਕੌਮ ਲਈ ਸੈਂਸਿਟਿਵ ਹੈ।
ਬਿਲਕੁਲ।
ਇਹਦੇ ਵਿੱਚ ਇੱਕ ਅਜਿਹੀ ਢਾਹ ਲੱਗਣ ਜਾ ਰਹੀ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਿਸੇ ਪ੍ਰਕਾਰ ਦੇ ਨਾਲ ਵੀ ਜਿਹੜਾ ਮਹਾਨ ਨਾ ਬਣਾਇਆ ਜਾਵੇ, ਇੱਥੋਂ ਦੇ ਫੈਸਲੇ ਜਿਹੜੇ ਸਰਕਾਰ ਦੇ ਹੱਥ ਦੇ ਵਿੱਚ ਆ ਜਾਣ, ਸਰਕਾਰ ਆਪਣਾ ਕੰਟਰੋਲ ਇਹਦੇ ਉੱਤੇ ਕਰੇ।
ਹਾਂਜੀ ਬਿਲਕੁਲ,
ਸੋ ਇਹ ਕਦੇ ਵੀ ਆਪਾਂ ਨੂੰ ਮਨਜ਼ੂਰ ਨਹੀਂ ਕੀਤਾ ਜਾਣਾ ਚਾਹੀਦਾ, ਜਿਸ ਕਰਕੇ ਸਭ ਕੁਝ ਕਰ ਰਿਹਾ ਹੈ। ਔਰ ਇਹ ਜਿਹੜਾ ਫੈਸਲਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਮੁਕਾਬਲੇ ਤੇ ਸਰਕਾਰ ਦਾ ਵਿੱਚ ਅੰਦਰ ਆਉਣਾ, ਮੈਂ ਬੜਾ ਧੰਨਵਾਦੀ ਹਾਂ ਐਸਜੀਪੀਸੀ ਦਾ, ਜਿਨ੍ਹਾਂ ਨੇ ਹੁਣੀ ਦੋ ਇੱਕ ਦਿਨ ਪਹਿਲਾਂ ਫੈਸਲਾ ਲਿਆ ਹੈ ਕਿ ਅਸੀਂ ਜੋ ਇਹਨਾਂ ਸਰਕਾਰ ਨੇ ਸਿੱਟ ਬਣਾਈ ਹੈ ਉਹਨਾਂ ਨੂੰ ਅਸੀਂ ਕਿਸੇ ਕੀਮਤ ਦੇ ਉੱਤੇ ਵੀ ਸਹਿਯੋਗ ਨਹੀਂ ਦੇਵਾਂਗੇ।
ਬਿਲਕੁਲ ਬਿਲਕੁਲ, ਹਾਂਜੀ।
ਕਿਉਂਕਿ ਐਸਜੀਪੀਸੀ ਦੇ ਰੂਲ ਦੇ ਵਿੱਚ, ਰੈਗੂਲੇਸ਼ਨ ਦੇ ਵਿੱਚ, ਕੰਮਕਾਰ ਦੇ ਢੰਗ ਦੇ ਵਿੱਚ ਕਿਤੇ ਵੀ ਇਹ ਲਿਖਿਆ ਨਹੀਂ ਕਿ ਇਹਨਾਂ ਦੇ ਵਿੱਚ ਕੋਈ ਰਹਿ ਗਈ ਊਣਤੀ ਨੂੰ ਦੂਰ ਕਰਨ ਵਾਸਤੇ ਸਰਕਾਰ ਜਿਹੜੀ ਹੈ ਦਖਲਅੰਦਾਜ਼ੀ ਕਰੇਗੀ। ਸੋ ਉਹਨਾਂ ਨੇ ਬਹੁਤ ਵਧੀਆ ਫੈਸਲਾ ਲਿਆ ਔਰ ਇਸ ਫੈਸਲੇ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਮਾਈ ਦਾ ਲਾਲ, ਚਾਹੇ ਭਗਵੰਤ ਮਾਨ ਹੋਵੇ, ਚਾਹੇ ਕੋਈ ਸੈਂਟਰ ਹੋਵੇ, ਚਾਹੇ ਕੋਈ ਹੋਰ ਹੋਵੇ, ਇਹਦੇ ਉੱਤੇ ਕੁਝ ਨਹੀਂ ਕੀਤਾ ਜਾ ਸਕਦਾ। ਬਹੁਤ ਵਧੀਆ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਵਧੀਆ ਵਿਚਾਰ ਦਿੱਤੇ ਆਪਣੇ। ਕਪਤਾਨ ਸਾਹਿਬ, ਇਸ ਤੋਂ ਸਿਵਾ ਇੱਕ ਹੋਰ ਛੋਟਾ ਜਿਹਾ ਮੁੱਦਾ ਇਹਦੇ ਨਾਲ ਰਲਦਾ ਮਿਲਦਾ ਹੀ ਆ, ਉਹਦੇ ਬਾਰੇ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ ਵੀ ਜਿਵੇਂ ਤੁਸੀਂ ਕਿਹਾ ਵੀ ਇਹਨਾਂ ਦੇ ਚੇਲੇ ਬਾਲ ਕੇ ਉਸ ਟਾਈਮ ਦੇ ਲੱਗੇ ਹੋਏ ਨੇ ਵੀ ਬਹੁਤ ਜ਼ੋਰਾਂ ਸ਼ੋਰਾਂ ਨਾਲ ਇਹ ਇਸ ਸਾਰੇ ਸਾਰੇ ਸਿਸਟਮ ਨੂੰ ਆਪਣੇ ਹੱਕ 'ਚ ਕਰਨ ਵਾਸਤੇ, ਸਰਕਾਰ ਦਾ ਸਰਕਾਰ ਦੇ ਹੱਕ 'ਚ ਕਰਨ ਵਾਸਤੇ ਜਾਂ ਝਾੜੂ ਪਾਰਟੀ ਦੇ ਹੱਕ 'ਚ। ਉਹ ਮੁੱਦਾ ਇਹ ਹੈ ਜੀ ਵੀ ਇਹ ਮੰਗ ਕਰ ਰਹੇ ਨੇ ਵੀ ਜਿਹੜਾ ਸਮੁੱਚਾ ਜੋ ਵੀ ਕਾਰਵਾਈ ਹੋਣੀ ਆ ਸੀ ਅਕਾਲ ਤਖਤ ਸਾਹਿਬ ਦੇ ਪੰਦਰਾਂ ਤਰੀਕ ਨੂੰ, ਉਹਨੂੰ ਟੀਵੀ ਚੈਨਲਾਂ ਤੇ ਕੈਮਰੇ ਸਾਹਮਣੇ ਕੀਤਾ ਜਾਵੇ ਜਾਂ ਇਹੋ ਜਿਹੀਆਂ ਗੱਲਾਂ ਬਾਤਾਂ ਕਰ ਰਹੇ ਨੇ। ਹਾਲਾਂਕਿ ਇਹ ਇੱਕ ਅਦਾਲਤ ਲੱਗਣੀ ਆ, ਅਦਾਲਤ ਦੇ ਵਿੱਚ ਜਥੇਦਾਰ ਸਾਹਮਣੇ ਇੱਕ ਮੁੱਖ ਮੰਤਰੀ ਪ੍ਰਧਾਨ ਮੁੱਖ ਮੰਤਰੀ ਨੇ ਇੱਕ ਦੋਸ਼ੀ ਦੇ ਤੌਰ ਤੇ, ਜਾਂ ਦੋਸ਼ੀ ਵੀ ਨਹੀਂ ਚਲੋ ਕਹਿ ਸਕਦੇ, ਪਰ ਸਪਸ਼ਟੀਕਰਨ ਦੇਣ ਵਾਸਤੇ ਪੇਸ਼ ਹੋਣਾ ਉਹਨਾਂ ਨੂੰ, ਨਾ ਕਿ ਉਹ ਬਰਾਬਰ ਦੇ ਕੋਈ ਚਾਹ ਪਾਣੀ ਪੀਣ ਵਾਸਤੇ ਉਹਨਾਂ ਨੇ ਆਉਣਾ। ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹ ਜਿਹੜੀ ਸਾਰਾ ਸਿਸਟਮ ਆ, ਜੋ ਗੱਲਬਾਤ ਹੋਣੀ ਆ, ਇਹ ਕੈਮਰੇ ਤੇ ਹੋਣੀ ਚਾਹੀਦੀ ਆ ਕਿ ਸਕੱਤਰੇ ਦੇ ਅੰਦਰ ਹੋਣੀ ਚਾਹੀਦੀ ਆ? ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਔਲਖ ਸਾਹਿਬ, ਇਹ ਜਿਹੜੀ ਭਗਵੰਤ ਮਾਨ ਦੀ ਟੀਮ ਹੈ, I T wing ਹੈ ਵਗੈਰਾ ਵਗੈਰਾ, ਸੋਸ਼ਲ ਮੀਡੀਆ ਤੇ ਜਿਹੜੇ ਇਹਨੇ ਸਾਰੇ ਦੇ ਸਾਰੇ ਪੇਡ ਵਰਕਰ ਰੱਖੇ ਹੋਏ ਨੇ, ਰਾਤ ਦਿਨ ਕੂੜ ਦਾ ਪ੍ਰਚਾਰ ਕਰ ਰਹੇ ਨੇ ਪੰਦਰਾਂ ਤਰੀਕ ਵਾਸਤੇ।
ਹਾਂਜੀ ਹਾਂਜੀ ਹਾਂਜੀ
ਹਾਲਾਂਕਿ ਪੰਦਰਾਂ ਤਰੀਕ ਹੁਣ ਜਿਹੜੀ ਆ ਸ਼ਾਇਦ ਉਹ ਚੇਂਜ ਹੋ ਜਾਵੇ, ਕਹਿੰਦੇ ਨੇ ਵੀ ਰਾਸ਼ਟਰਪਤੀ ਆ ਰਿਹਾ, ਇਸ ਕਰਕੇ ਪੰਦਰਾਂ ਤਰੀਕ ਚੇਂਜ ਹੋ ਜਾਵੇ।
ਹਾਂਜੀ ਹਾਂਜੀ
ਚਲੋ ਐਨੀਵੇ ਇੱਕ ਦਿਨ ਤਾਂ ਤਰੀਕ ਹੋਣੀ ਹੋਣੀ ਆ, ਉਹ ਹੁਣ ਨਹੀਂ ਆਊਗਾ ਪੰਦਰਾਂ ਨੂੰ, ਹੋਰ ਪੰਜ ਚਾਰ ਦਿਨਾਂ ਬਾਅਦ ਦੁਬਾਰਾ ਡੇਟ ਮਿਲ ਜਾਏਗੀ, ਆ ਜਾਊਗੀ।
ਹਾਂਜੀ ਬਿਲਕੁਲ। ਹਾਂਜੀ
ਪਰ ਜੋ ਇਹ ਕੂੜ ਪ੍ਰਚਾਰ ਕਰਕੇ ਇਹ ਕਹਿ ਰਹੇ ਨੇ ਵੀ ਇਹ ਸਾਰੇ ਦਾ ਸਾਰਾ ਰਿਕਾਰਡਿੰਗ ਹੋਣੀ ਚਾਹੀਦੀ ਹੈ, ਕੈਮਰੇ ਤੇ ਹੋਣੀ ਚਾਹੀਦੀ ਹੈ, ਇਹੋ ਜਿਹਾ ਸੈਂਸਿਟਿਵ ਮੁੱਦਾ ਜਿਹੜਾ ਸਿੱਖ ਕੌਮ ਦੇ ਨਾਲ ਸਿੱਖ ਕੌਮ ਨੂੰ ਇੱਕ ਤਗੜੇ ਦਰਜੇ ਦੀ ਢਾਹ ਲਾਉਣ ਵਾਸਤੇ ਜਿਹੜਾ ਬਣਿਆ ਹੋਵੇ, ਉਸ ਨੂੰ ਮੁੱਦੇ ਨੂੰ ਬੜੇ ਤਰੀਕੇ ਦੇ ਨਾਲ ਸੰਭਾਲਣਾ ਹੁੰਦਾ, ਨਾ ਕਿ ਉਹਨੂੰ ਛੱਜ 'ਚ ਪਾ ਕੇ ਛੱਡਣਾ ਹੁੰਦਾ।
ਮੈਂ ਬਿਲਕੁਲ ਬਿਲਕੁਲ।
ਜਿੰਨੀ ਮੂੰਹ ਓਨੀਆਂ ਗੱਲਾਂ ਬਣ ਜਾਂਦੀਆਂ ਨੇ। ਇਸ ਕਰਕੇ ਇਹ ਕਿਸੇ ਵੀ ਕੀਮਤ ਦੇ ਉੱਤੇ ਇਹ ਟੀਵੀ ਰਿਕਾਰਡ ਜਾਂ ਕੋਈ ਚੈਨਲ ਵਗੈਰਾ ਤੇ ਹੋਣਾ ਦਾ ਸਵਾਲ ਹੀ ਨਹੀਂ ਪੈਦਾ ਹੋਣਾ ਚਾਹੀਦਾ। ਉਹ ਇੱਕ ਆਪਣਾ ਸਪਸ਼ਟੀਕਰਨ ਦੇਣ ਵਾਸਤੇ ਮੁੱਖ ਮੰਤਰੀ ਆ ਰਿਹਾ, ਉਹ ਆਪਣਾ ਇਹਨਾਂ ਨੇ ਸਵਾਲ ਕਰਨੇ ਨੇ, ਉਹ ਆਪਣਾ ਸਪਸ਼ਟੀਕਰਨ ਦੇਵੇ।
ਬਿਲਕੁਲ। ਹਾਂਜੀ
ਸ੍ਰੀ ਅਕਾਲ ਤਖਤ ਸਾਹਿਬ ਉਸ ਨੂੰ ਐਕਸੈਪਟ ਕਰਦਾ ਕਿ ਨਹੀਂ, ਸਹਿਮਤ ਹੁੰਦੇ ਨੇ ਕਿ ਨਹੀਂ, ਉਹ ਉਹਨਾਂ ਦੇ ਜਿਹੜੇ ਮੈਂਬਰੀ ਪੰਜ ਮੈਂਬਰੇ ਪੰਜ ਸਿੰਘ ਸਾਹਿਬਾਨ ਹੋਣਗੇ, ਉਹਨਾਂ ਨੇ ਫੈਸਲਾ ਦੇਣਾ ਇਸ ਦੇ ਉੱਤੇ।
ਹਾਂਜੀ ਹਾਂਜੀ
ਲੇਕਿਨ ਜਿੱਥੋਂ ਤੱਕ ਸਵਾਲ ਹੈ ਟੀਵੀ ਚੈਨਲ ਤੇ ਔਰ ਇਸ ਤਰੀਕੇ ਦੇ ਨਾਲ ਪ੍ਰਚਾਰ ਕਰਨਾ ਓਪਨਲੀ, ਉਹ ਬਿਲਕੁਲ ਕਿਸੇ ਵੀ ਕੀਮਤ ਦੇ ਉੱਤੇ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹਨਾਂ ਦਾ ਤਾਂ ਕੰਮ ਹੀ ਚੌਵੀ ਘੰਟੇ ਚਾਰ ਸਾਲਾਂ ਦੇ ਵਿੱਚ ਇਹ ਹੀ ਰਿਹਾ ਕਿ ਕੂੜ ਦਾ ਪ੍ਰਚਾਰ ਕਰਕੇ ਇਹਨਾਂ ਨੇ ਚਾਰ ਸਾਲ ਕੱਢੇ ਨੇ।
ਬਿਲਕੁਲ ਹੂੰ
ਮੈਂ ਸਾਰੇ ਪੰਜਾਬੀਆਂ ਨੂੰ, ਸਾਰੀ ਪੰਜਾਬੀਅਤ ਨੂੰ ਇਹ ਬੇਨਤੀ ਕਰਦਾ ਕਿ ਭਗਵੰਤ ਮਾਨ ਸਿਰਫ ਹੁਣ ਸਾਲ ਸਵਾ ਸਾਲ ਮੁੱਖ ਮੰਤਰੀ ਹੈ, ਪਰ ਜਿਹੜੀਆਂ ਇਹਦੇ ਵੱਲੋਂ ਪਿਰਤਾਂ ਪਾਈਆਂ ਜਾ ਰਹੀਆਂ ਹਨ ਸ੍ਰੀ ਅਕਾਲ ਤਖਤ ਸਾਹਿਬ ਦੀ ਨੂੰ ਢਾਹ ਲਾਉਣ ਵਾਸਤੇ, ਬਦਨਾਮ ਕਰਨ ਵਾਸਤੇ, ਇੱਕ ਜਿਹੜਾ ਐਡਾ ਵੱਡਾ ਰੁਤਬਾ ਹੈ ਸ੍ਰੀ ਅਕਾਲ ਤਖਤ ਸਮਾਨ ਹੈ ਔਰ ਸਿੱਖ ਪੰਥ ਦੀ ਸ਼ਾਨ ਹੈ, ਉਸ ਨੂੰ ਇਹ ਢਾਹ ਲਾਉਣ ਵਾਸਤੇ ਰਾਤ ਦਿਨ ਇਹਦੀ ਟੀਮ ਜਿਹੜੀ ਹੈ ਲੱਗੀ ਹੋਈ ਹੈ।
ਹੂੰ ਬਿਲਕੁਲ ਹਾਂਜੀ
ਇਸ ਨੂੰ ਅਸੀਂ ਸਮਝਣਾ ਹੈ ਕਿ ਇਹ ਭਗਵੰਤ ਮਾਨ ਦੀ ਇਹ ਜਿਹੜੀ ਕੀਤੀ ਕੋਸ਼ਿਸ਼ ਹੈ, ਕੀ ਇਹਨੂੰ ਅਸੀਂ ਐਕਸੈਪਟ ਕਰ ਲਾਂਗੇ ਕਿਸੇ ਵੀ ਕੀਮਤ ਦੇ ਉੱਤੇ?
ਬਿਲਕੁਲ।
ਇਸ ਅਕਾਲ ਤਖਤ ਸਾਹਿਬ ਦੀ ਮਹਾਨਤਾ ਨੂੰ ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੇ ਵੀ ਆ ਕੇ ਸਿਰ ਝੁਕਾ ਕੇ ਔਰ ਆਪਣਾ ਸ਼ਾਹੀ ਠਾਠ ਬਾਠ ਦਾ ਜਿਹੜਾ ਬਾਣਾ ਲਾਹ ਕੇ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਉੱਥੇ ਪੇਸ਼ ਹੋਇਆ।
ਬਿਲਕੁਲ
ਔਰ ਇਹ ਕੀ ਚੀਜ਼ ਹੈ, ਭਗਵੰਤ ਮਾਨ ਕੀ ਚੀਜ਼ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ?
ਬਿਲਕੁਲ।
ਠੀਕ ਹੈ ਜੀ, ਇਹ ਕਿਸੇ ਵੀ ਕੀਮਤ ਦੇ ਉੱਤੇ ਆਪਾਂ ਇਹਦੀ ਜਿਹੜੀ ਚਾਲ ਹੈ ਉਹਨੂੰ ਆਪਾਂ ਕਾਮਯਾਬ ਨਹੀਂ ਹੋਣ ਦੇਣਾ। ਸਾਰੀ ਪੰਜਾਬ ਪੰਜਾਬੀਅਤ ਜਿੰਨੀ ਹੈ, ਗੁਰੂ ਨਾਨਕ ਨਾਮ ਵੱਲ ਸਿੱਖ ਨੇ, ਆਪਣੇ ਆਪਣੇ ਵਿਊਜ਼ ਜਿਹੜੇ ਨੇ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਜਿਹੜੇ ਨੇ ਜ਼ਰੂਰ ਤੋਂ ਜ਼ਰੂਰ ਆਪਣੇ ਆਪਣੇ ਤਰੀਕੇ ਦੇ ਨਾਲ ਪੇਸ਼ ਕਰੋ, ਤਾਂ ਕਿ ਇਹਨਾਂ ਨੂੰ ਪਤਾ ਲੱਗ ਜਾਵੇ ਕਿ ਸਾਡਾ ਕੂੜ ਪ੍ਰਚਾਰ ਦਾ ਮੁਕਾਬਲਾ ਕਰਨ ਵਾਸਤੇ ਸਾਰੀ ਕੌਮ, ਸਾਰੀ ਪੰਜਾਬੀਅਤ ਜਿਹੜੀ ਆ ਇੱਕ ਮੁੱਠ ਹੈ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ ਔਰ ਸਿੱਖ ਪੰਥ ਦੀ ਸ਼ਾਨ ਹੈ, ਰਹੇਗੀ।
ਹੂੰ। ਠੀਕ ਹੈ। ਹਾਂਜੀ, ਇਸ ਤੋਂ ਅੱਗੇ ਇੱਕ ਇਹਦੇ ਨਾਲ ਹੀ ਹੋਰ ਮੁੱਦਾ ਜੁੜਦਾ, ਜਿਸ ਤਰ੍ਹਾਂ ਚਲੋ ਝਾੜੂ ਸਰਕਾਰ ਆ ਜਾਂ ਝਾੜੂ ਪਾਰਟੀ ਆ ਜਾਂ ਉਹਨਾਂ ਜਿਹੜੇ ਕਰਿੰਦੇ ਨੇ ਉਹ ਤਾਂ ਆਪਣੇ ਪ੍ਰਚਾਰ 'ਚ ਲੱਗੇ ਹੀ ਹੋਏ ਨੇ, ਪਰ ਬੜੀ ਹੈਰਾਨੀ ਦੀ ਗੱਲ ਆ ਵੀ ਜਿਹੜੇ ਸਾਡੇ ਪੰਥਕ ਲੀਡਰ ਨੇ, ਜਿਹੜੇ ਚਲੋ ਸ਼੍ਰੋਮਣੀ ਅਕਾਲੀ ਦਲ ਨਾਲ ਇਸ ਵੇਲੇ ਸਹਿਮਤ ਨਹੀਂ, ਵੱਖ ਹੋ ਗਏ ਨੇ, ਉਹ ਵੀ ਜਿਹੜੇ ਹੁਣ ਆਪਾਂ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਲੈ ਲਈਏ, ਸਾਰਾ ਮੁੱਦਾ ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਇਸ ਨੂੰ ਸਮੇਟਿਆ ਸੀਗਾ, ਸਾਰਾ ਉਹਨਾਂ ਦੀ ਦੇਖ ਰੇਖ ਦੇ ਸਾਰੀ ਕਾਰਵਾਈ ਹੋਈ ਸੀਗੀ। ਉਹਨਾਂ ਦਾ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਦਾ ਮੁੱਦਾ ਆ, ਤੇ ਉਹਨਾਂ ਨੇ ਆਪ ਐਲਾਨ ਕੀਤਾ ਸੀ ਵੀ ਇਹਦੇ ਵਿੱਚ ਅੱਗੇ ਕੋਈ ਫਰਦਰ ਕਾਰਵਾਈ ਦੀ ਲੋੜ ਨਹੀਂ। ਉਹ ਵੀ ਹੁਣ ਇਸ ਵੇਲੇ ਝਾੜੂ ਪਾਰਟੀ ਜਾਂ ਭਗਵੰਤ ਮਾਨ ਦੇ ਹੱਕ 'ਚ ਭੁਗਤਣ ਦੀ ਕੋਸ਼ਿਸ਼ ਕਰ ਰਹੇ ਨੇ, ਨਵੇਂ ਨਵੇਂ ਨੁਕਤੇ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਸਾਡੇ ਕੋਈ ਪ੍ਰਚਾਰਕ ਨੇ, ਕੋਈ ਢਪਾਲੀ ਜਾਂ ਇਸ ਤਰ੍ਹਾਂ ਜਿਹੜੇ ਹੈਗੇ ਨੇ ਪ੍ਰਚਾਰ ਕਰਦੇ ਨੇ, ਉਹ ਵੀ ਆਪਣੇ ਆਪ ਨੂੰ ਹੁਣ ਇਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫ, ਸ਼੍ਰੋਮਣੀ ਕਮੇਟੀ ਦੇ ਖਿਲਾਫ ਪ੍ਰਚਾਰ ਕਰ ਰਹੇ ਨੇ ਤੇ ਝਾੜੂ ਪਾਰਟੀ ਦੇ ਹੱਕ 'ਚ ਪ੍ਰਚਾਰ ਕਰ ਰਹੇ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਅਖੀਰ ਦੇ ਵਿੱਚ ਜੀ?
ਦੇਖੋ ਔਲਖ ਸਾਹਿਬ, ਜਿਹੜਾ ਗਿਆਨੀ ਹਰਪ੍ਰੀਤ ਸਿੰਘ ਇਹਦੇ ਵਰਗਾ ਬੇਸ਼ਰਮ ਬੰਦਾ ਦੁਨੀਆ ਤੇ ਨਹੀਂ ਹੋ ਸਕਦਾ।
ਹਾਂਜੀ
ਇੱਕ ਪਾਸੇ ਉਹਦੀ ਰਿਕਾਰਡਿੰਗ ਚੱਲ ਰਹੀ ਹੈ ਉਸ ਵੇਲੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਬੀਇੰਗ ਜਥੇਦਾਰ, ਉਹ ਸਾਰਾ ਕੁਝ ਉਹਨਾਂ ਨੇ ਆਪਣੇ ਮੂੰਹ ਤੋਂ ਐਲਾਨ ਕੀਤਾ ਹੈ ਕਿ ਐਸਜੀਪੀਸੀ ਨੇ ਗਹਿਰਾਈ ਤੱਕ ਜਾ ਕੇ, ਡੂੰਘਾਈ ਤੱਕ ਜਾ ਕੇ ਸਾਰੀ ਜਾਂਚ ਕਰਾਈ ਹੈ ਡਾਕਟਰ ਈਸ਼ਰ ਸਾਹਿਬ ਦੀ, ਔਰ ਉਹਦੇ ਵਿੱਚ ਦੋਸ਼ੀਆਂ ਨੂੰ ਸਜ਼ਾ ਦਿੱਤੀ ਗਈ ਹੈ।
ਹਾਂਜੀ ਬਿਲਕੁਲ ਹਾਂਜੀ ਹੂੰ
ਗੁਰੂ ਗ੍ਰੰਥ ਸਾਹਿਬ ਦੇ ਸਰੂਪ ਗੁੰਮ ਨਹੀਂ ਹੋਏ, ਬੇਅਦਬ ਨਹੀਂ ਹੋਏ।
ਬਿਲਕੁਲ।
ਲੇਕਿਨ ਫਿਰ ਵੀ ਅੱਜ ਵਿਰੋਧੀ ਪਾਸੇ ਹੋਣ ਕਰਕੇ ਵਿਰੋਧੀਆਂ ਦੇ ਨਾਲ ਰਲ ਕੇ ਉਹ ਆਪਣਾ ਅੱਖਾਂ ਮੀਟੀ ਬੈਠਾ।
ਹੂੰ
ਉਹਨੂੰ ਇਹ ਨਹੀਂ ਪਤਾ ਕਿ ਇੱਕ ਪਾਸੇ ਤੂੰ ਬਕਵਾਸਬਾਜ਼ੀ ਕਰ ਰਿਹਾ, ਦੂਜੇ ਪਾਸੇ ਤੇਰੀ ਵੀਡੀਓ ਚੱਲ ਰਹੀ ਹੈ, ਰਿਕਾਰਡਿੰਗ ਚੱਲ ਰਹੀ ਹੈ ਉਸ ਵੇਲੇ ਦੀ ਚੱਲ ਰਹੀ ਹੈ ਉਸ ਵੇਲੇ ਦੀ, ਤੇ ਲੋਕ ਤੇਰੇ ਤੇ ਛਿੱਤਰ ਮਾਰ ਰਹੇ ਨੇ, ਥੁੱਕ ਰਹੇ ਨੇ ਤੇਰੇ ਵਾਸਤੇ, ਤੇਰਾ ਆਹ ਕੁਝ ਹੈ ਤੇਰੇ ਪਾਸ।
ਬਿਲਕੁਲ। ਹਾਂ ਬਿਲਕੁਲ ਉਹੀ ਤਾਂ। ਹਾਂ ਬਿਲਕੁਲ ਉਹੀ ਤਾਂ। ਹੂੰ ਬਿਲਕੁਲ ਬਿਲਕੁਲ।
ਔਰ ਦੂਸਰੀ ਗੱਲ, ਸਾਬਕਾ ਜਥੇਦਾਰ ਰਣਜੀਤ ਸਿੰਘ ਜਿਹੜਾ ਚੌਵੀ ਘੰਟੇ ਜ਼ਹਿਰ ਹੀ ਉਗਲਦਾ ਰਹਿੰਦਾ, ਜਿਹਨੂੰ ਮੈਂ ਹਮੇਸ਼ਾ ਆਪਣਾ ਕਮੈਂਟ ਦੇ ਵਿੱਚ ਵੀ ਕਰਦਾ ਕਿ ਤੇਰਾ ਕੰਮ ਹੈ ਭੌਂਕਣਾ, ਤੂੰ ਭੌਂਕਦਾ ਹੀ ਰਹਿਣਾ ਜ਼ਿੰਦਗੀ ਭਰ, ਤੈਨੂੰ ਮਿਲਣਾ ਕੁਛ ਨਹੀਂ, ਕਿਉਂਕਿ ਤੈਨੂੰ ਜਿਹੜੀ ਗੱਦੀ ਤੋਂ ਲਾਹਿਆ ਗਿਆ ਹੈ, ਤੈਨੂੰ ਉਹ ਸਾਰੀ ਉਮਰ ਉਹਦੀ ਤੜਫ ਜਿਹੜੀ ਹੈ ਤੜਫਾਉਂਦੀ ਰਹੇਗੀ।
ਬਿਲਕੁਲ ਜੀ ਹਾਂ। ਹੂੰ ਬਿਲਕੁਲ। ਹੂੰ
ਤੂੰ ਜੇ ਯੋਗ ਹੁੰਦਾ ਤਾਂ ਤੈਨੂੰ ਇੱਥੋਂ ਕਿਸੇ ਨੇ ਲਾਹੁਣਾ ਨਹੀਂ ਸੀ।
ਲਾਹੁਣਾ ਨਹੀਂ ਸੀ, ਬਿਲਕੁਲ।
ਔਰ ਤੂੰ ਅੱਜ ਉਦੋਂ ਦਾ ਹੀ ਤੂੰ ਆਪਣਾ ਚੱਲਦਾ ਰਿਹਾ, ਤੂੰ ਆਪਦੇ ਮੂੰਹੋਂ ਦੱਸ ਦੇ ਕਿ ਤੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਾਂ ਐਸਜੀਪੀਸੀ ਦਾ ਕਿੱਥੇ ਨੁਕਸਾਨ ਕਰ ਸਕਿਆ ਹੁਣ ਤੱਕ।
ਹੂੰ ਬਿਲਕੁਲ
ਤੈਨੂੰ ਆਪਣੇ ਆਪ ਸਮਝ ਆਉਣਾ ਚਾਹੀਦਾ ਹੈ ਕਿ ਤੇਰੀ ਇੰਨੀ ਬਕਵਾਸਬਾਜ਼ੀ ਤੋਂ ਬਾਅਦ ਵੀ ਤੂੰ ਕਿੰਨੇ ਕਿੰਨੇ ਧਰਨੇ ਵੀ ਲਾਉਂਦਾ ਰਿਹਾ, ਬੜਾ ਲੋਕਾਂ ਨੂੰ ਨਾਲ ਗੰਢਦਾ ਵੀ ਰਿਹਾ ਚੈਨਲਾਂ ਦੇ ਉੱਤੇ ਵੀ, ਔਰ ਜਦੋਂ ਵੀ ਤੇਰੀ ਸਟੇਟਮੈਂਟ ਆਏਗੀ ਉਦੋਂ ਤੂੰ ਜ਼ਹਿਰ ਹੀ ਉਗਲਦਾ ਹੈ ਅਕਾਲ ਤਖਤ ਸਾਹਿਬ ਦੇ ਖਿਲਾਫ ਔਰ ਸ਼੍ਰੋਮਣੀ ਕਮੇਟੀ ਦੇ ਖਿਲਾਫ।
ਬਿਲਕੁਲ ਹੂੰ ਬਿਲਕੁਲ ਹੂੰ
ਹੋਰ ਵੀ ਬਹੁਤ ਨੇ ਆ ਵਡਾਲੇ ਵਰਗੇ ਜਿਹੜੇ ਨੇ ਇੱਥੋਂ ਦਾ ਨਮਕ ਖਾ ਕੇ ਅੱਜ ਉਹ ਹਰਾਮ ਕਰ ਰਹੇ ਨੇ, ਇਹਨਾਂ ਨੂੰ ਕਿਤੇ ਬਖਸ਼ਿਆ ਜਾਏਗਾ?
ਬਿਲਕੁਲ ਹੂੰ
ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਨਾਲ ਗੁਰੂ ਰਾਮਦਾਸ ਸਾਹਿਬ ਜਿੱਥੋਂ ਦੇ ਤੁਸੀਂ ਅਦਬ ਸਤਿਕਾਰ ਦੇ ਨਾਲ ਗੁਰਬਾਣੀ ਦਾ ਕੀਰਤਨ ਕਰਕੇ ਲੋਕਾਂ ਤੋਂ ਇੱਜ਼ਤ ਮਾਣ ਲੈਂਦੇ ਸੀ, ਅੱਜ ਮੁੱਠੀ ਭਰ ਲੋਕ ਤੂੰ ਉਹਨਾਂ ਨੂੰ ਗੰਢਣ ਵਾਸਤੇ ਉਹਨਾਂ ਦੇ ਪਿੱਛੇ ਜਾ ਕੇ ਚਾਪਲੂਸੀਆਂ ਕਰਦਾ।
ਬਿਲਕੁਲ ਬਿਲਕੁਲ
ਕਿੱਥੇ ਤੂੰ ਸੀ ਤੇ ਕਿੱਥੇ ਤੇਰਾ ਲੈਵਲ ਪਹੁੰਚ ਗਿਆ।
ਬਿਲਕੁਲ
ਸੋ ਇਹਨਾਂ ਲੋਕਾਂ ਨੂੰ ਮੈਂ ਵਾਰ-ਵਾਰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜਿਹਨੇ ਵੀ ਮੱਥਾ ਲਾਇਆ ਉਹ ਅੱਜ ਤੱਕ ਨਾ ਉੱਠਿਆ ਨਹੀਂ ਦੁਬਾਰਾ, ਉਹ ਥੱਲੇ ਦਾ ਨਿਵਾਣ ਵੱਲ ਨੂੰ ਗਿਆ, ਉੱਚਤਾ ਵੱਲ ਕੋਈ ਜਾ ਨਹੀਂ ਸਕਿਆ।
ਹੂੰ
ਇਸ ਕਰਕੇ ਆਪਣੇ ਆਪਣੇ ਮਨਸੂਬੇ ਛੱਡੋ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਸਿਰ ਝੁਕਾ ਕੇ ਜਿਹੜਾ ਕਿ ਨਿਮਾਣੇ ਸਿੱਖ ਦੀ ਤਰ੍ਹਾਂ ਜਿਹੜੇ ਆਪਣੇ ਵਿਚਾਰ ਵਟਾਂਦਰਾ ਦਿਆ ਕਰੋ। ਇਹ ਜ਼ਹਿਰ ਉਗਲਣ ਦੇ ਨਾਲ ਤੁਹਾਡੇ ਪੱਲੇ ਕੱਖ ਨਹੀਂ ਪੈਣਾ, ਨਾ ਪਹਿਲਾਂ ਪਿਆ ਤੇ ਨਾ ਹੀ ਹੁਣ ਪੈਣਾ।
ਹੂੰ ਗਿਆਨੀ ਰਣਜੀਤ ਸਿੰਘ ਨੇ ਅੱਜ ਇੱਕ ਹੋਰ ਇਹਦੇ ਵਿੱਚ ਗੱਲ ਜੋੜਦਿਆਂ ਹੋਰ ਇੱਕ ਨਵਾਂ ਸ਼ਗੁਫਾ ਛੱਡਤਾ ਆ। ਇਹ ਜੀ ਇਹ ਜਿਹੜੇ ਇਹ ਮੁੱਦਾ ਤਾਂ ਸੀਗਾ ਤਿੰਨ ਸੌ ਅਠਾਈ ਸਰੂਪਾਂ ਦਾ, ਪਰ ਉਹਨਾਂ ਨੇ ਵਿੱਚ ਐਡ ਕਰਤਾ ਇਹ ਜੀ ਇਹਦੇ ਵਿੱਚ ਇੱਕ ਤਿੰਨ ਸੌ ਸਾਲ ਪੁਰਾਣਾ ਸਰੂਪ ਸੀ, ਉਹ ਵੀ ਇਹਦੇ ਵਿੱਚ ਗੁੰਮ ਹੋਇਆ ਆ।
ਇੱਕ ਹੋਰ ਜੋ
ਤੇ ਦੇਖੋ ਉਹ ਜਿਹੜੇ ਉਹਦੇ ਵਿੱਚ ਉਹ ਕਾਂਗਰਸ ਨੂੰ ਬਰੀ ਕਰਨ ਦੀ ਕੋਸ਼ਿਸ਼ ਕਰ ਰਹੇ, ਉਹ ਸਰੂਪ ਉਦੋਂ ਗੁੰਮ ਹੋਏ ਸੀ ਜਦੋਂ ਤੀਸਰੇ ਘੱਲੂਘਾਰੇ ਵੇਲੇ ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਅੱਗ ਲਾਈ ਗਈ ਸੀ, ਉਹਨਾਂ ਵਿੱਚ ਸੜ ਕੇ ਉਹ ਗੁੰਮ ਹੋਏ ਸੀਗੇ। ਉਹਨਾਂ ਨੂੰ ਵੀ ਕਾਂਗਰਸ ਨੂੰ ਬਚਾਅ ਕਰਨ ਵਾਸਤੇ, ਕਿਉਂ ਹੁਣ ਤੱਕ ਇਹਦੀ ਸੋਨੀਆ ਗਾਂਧੀ ਨਾਲ ਸਿੱਧੀ ਇਹਦੀ ਉੱਠਣੀ ਬੈਠਣੀ ਆ, ਤਾਂ ਉਹ ਰਣਜੀਤ ਸਿੰਘ ਹੁਣ ਉਹ ਉਸ ਨੂੰ ਵੀ ਇਹਨਾਂ ਸਰੂਪਾਂ ਦੇ ਵਿੱਚ ਜੋੜਨ ਦੀ ਕੋਸ਼ਿਸ਼ ਕਰ ਰਿਹਾ ਆ। ਉਹਦੇ ਬਾਰੇ ਕੀ ਕਹੋਗੇ ਜੀ ਤੁਸੀਂ?
ਦੇਖੋ ਜੀ ਦੇਖੋ ਜੀ ਇਹ ਤਾਂ ਰਣਜੀਤ ਸਿੰਘ ਨੇ ਤਾਂ ਜ਼ਹਿਰ ਹੀ ਉਗਲਣੀ। ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਕਿ ਤਿੰਨ ਸੌ ਸਾਲਾਂ ਪਹਿਲਾਂ ਦਾ ਜਿਹੜਾ ਸਰੂਪ ਹੈ ਉਹ ਵੀ ਇਹਨੇ ਵਿੱਚ ਐਡ ਕੀਤਾ ਆਪਣੀ ਸਟੇਟਮੈਂਟ ਦੇ ਵਿੱਚ।
ਹਾਂਜੀ ਹਾਂਜੀ ਇਹਦੇ ਵਿੱਚ ਐਡ ਕਰ। ਹਾਂਜੀ
ਕਿੱਡੀ ਵੱਡੀ ਸ਼ਰਮ ਵਾਲੀ ਗੱਲ ਹੈ ਜਿਸ ਦੇ ਬਾਰੇ ਹੁਣ ਤੱਕ ਦੁਨੀਆ ਪੰਜਾਬੀ ਖਾਲਸ ਗੁਰੂ ਨਾਨਕ ਨਾਮ ਲੇਵਾ ਸੰਗਤ ਜਿਹੜੀ ਹੈ ਉਹ ਕਾਂਗਰਸ ਨੂੰ ਭੰਡਦੀ ਆ ਰਹੀ ਹੈ, ਔਰ ਇਹ ਬੰਦੇ ਨੇ ਉਸ ਨੂੰ ਕਾਂਗਰਸ ਨੂੰ ਫ੍ਰੀ ਕਰ ਰਿਹਾ, ਉਹਨਾਂ ਨੂੰ ਆਜ਼ਾਦ ਕਰ ਰਿਹਾ ਕਿ ਤੁਹਾਡਾ ਰੋਲ ਨਹੀਂ ਹੈ, ਐਸਜੀਪੀਸੀ ਨੇ ਸਾਰਾ ਕੁਝ ਕੀਤਾ ਕਰਾਇਆ।
ਦੇਖੋ ਹੂੰ ਉਹਨੂੰ ਕੀਤਾ ਬਿਲਕੁਲ
ਸੋ ਇਸ ਕਰਕੇ ਬਹੁਤ ਹੀ ਸ਼ਰਮਨਾਕ ਗੱਲ ਹੈ, ਸ਼ਰਮ ਦੇ ਨਾਲ ਇਸ ਬੰਦੇ ਨੂੰ ਡੁੱਬ ਜਾਣਾ ਚਾਹੀਦਾ। ਇਹਦੀ ਸੋਨੀਆ ਨਾਲ ਯਾਰੀ ਹੋਵੇ, ਇਹਦੇ ਕਿਸੇ ਨਾਲ ਹੋਵੇ, ਇਹਦੇ ਪੱਲੇ ਕੱਖ ਨਹੀਂ ਆਉਣਾ। ਮੈਂ ਅੱਜ ਵੀ ਤੁਹਾਨੂੰ ਦੱਸ ਰਿਹਾ ਸਾਰੀ ਪੰਜਾਬੀਅਤ ਨੂੰ ਕਿ ਇਹ ਬੰਦੇ ਨੇ ਸ਼ੁਰੂ ਤੋਂ ਲੈ ਕੇ ਜਦੋਂ ਤੱਕ ਇਹਨਾਂ ਨੂੰ ਅੱਜ ਬਣਾ ਦਿਓ ਅਕਾਲ ਤਖਤ ਸਾਹਿਬ ਦੇ ਜਥੇਦਾਰ, ਅੱਜ ਹੀ ਬਾਦਲ ਵਧੀਆ ਬਣ ਜਾਣਗੇ, ਅੱਜ ਹੀ ਸਾਰਾ ਕੁਝ ਮਹਾਨ ਹੋ ਜੂ।
ਬਸ ਸਭ ਉਸ ਸਭ ਭੁੱਲ ਜਾਣਗੇ। ਬਿਲਕੁਲ ਜੀ।
ਸਭ ਨੂੰ ਤਕਲੀਫਾਂ ਇਹੀ ਨੇ ਕਿ ਇਹਨਾਂ ਨੂੰ ਗੱਦੀ ਤੋਂ ਜਿਹੜਾ ਲਾਹਿਆ ਗਿਆ ਤੇ ਕਿਉਂ ਲਾਹਿਆ ਗਿਆ, ਇਹਨਾਂ ਨੂੰ ਚੈਨ ਨਹੀਂ ਆ ਰਹੀ, ਨਾ ਗਿਆਨੀ ਹਰਪ੍ਰੀਤ ਨੂੰ, ਨਾ ਇਹਨੂੰ ਤੇ ਨਾ ਬਟਾਲੇ ਨੂੰ।
ਹਾਂਜੀ ਹਾਂ ਬਿਲਕੁਲ।
ਔਰ ਇਹਨਾਂ ਨੂੰ ਚੈਨ ਆਉਣੀ ਨਹੀਂ ਹੁਣ ਜ਼ਿੰਦਗੀ ਭਰ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਫੈਸਲੇ ਹਨ, ਗਿਆਨੀ ਗੜਗੱਜ ਸਾਹਿਬ ਜਿਹੜੇ ਨੇ ਬੜੇ ਸਮਰੱਥ ਨੇ ਫੈਸਲੇ ਲੈਣ ਦੇ ਵਿੱਚ, ਬਹੁਤ ਵੱਡੀ ਉਹ ਵਿਦਵਤਾ ਰੱਖਦੇ ਨੇ, ਬਹੁਤ ਵੱਡੀ ਉਹ ਰਾਜਨੀਤਿਕ ਉਹਨਾਂ ਦੇ ਕੋਲ ਪਹੁੰਚ ਹੈ, ਉਹਨਾਂ ਦੀ ਆਪਣੀ ਪਕੜ ਹੈ ਉਹਦੇ ਉੱਤੇ, ਉਹਨਾਂ ਨੂੰ ਗਿਆਨ ਹੈ।
ਬਿਲਕੁਲ
ਇਸ ਕਰਕੇ ਇਹਨਾਂ ਬੰਦਿਆਂ ਨੂੰ ਉਹ ਆਪਣੀ ਹੁਣ ਇਹ ਹੁਕਮਨਾਮਿਆਂ ਦੇ ਰਾਹੀਂ ਆਪਣਾ ਸਾਰਿਆਂ ਨੂੰ ਇੱਥੇ ਇਸੇ ਲਾਈਨ ਦੇ ਵਿੱਚ ਇਕੱਠਾ ਕਰਨਗੇ ਜਿਵੇਂ ਜਿਵੇਂ ਸਮਾਂ ਆਏਗਾ। ਜੇ ਉਹ ਮੁੱਖ ਮੰਤਰੀ ਨੂੰ ਹੱਥ ਪਾ ਸਕਦੇ ਨੇ ਤਾਂ ਬਾਕੀ ਇਹ ਚੀਜ਼ਾਂ ਕੀ ਹਨ?
ਬਿਲਕੁਲ ਹਾਂਜੀ
ਇਸ ਕਰਕੇ ਮੁੱਖ ਮੰਤਰੀ ਦੇ ਜਿਹੜੇ ਚਮਚੇ ਨੇ, ਮੁੱਖ ਮੰਤਰੀ ਜਿਹੜੇ ਚੇਲੇ ਬਾਲੜੇ ਨੇ, ਮੈਂ ਉਹਨਾਂ ਨੂੰ ਵੀ ਆਗਾਹ ਕਰਦਾ ਕਿ ਮੁੱਖ ਮੰਤਰੀ ਉਮਰ ਭਰ ਲਈ ਨਹੀਂ ਇੱਥੇ ਬਣਿਆ ਰਹਿਣਾ।
ਬਿਲਕੁਲ
ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਮੁਨਕਰ ਨਾ ਹੋਵੋ। ਜੋ ਤੁਹਾਡੇ ਕੋਲੋਂ ਕੋਈ ਵੀ ਤੁਸੀਂ ਐਕਸ਼ਨ ਲੈਂਦੇ ਹੋ, ਤੁਸੀਂ ਸਮਝ ਲਓ ਕਿ ਤੁਸੀਂ ਗੁਨਾਹਗਾਰ ਹੋ ਅਕਾਲ ਤਖਤ ਸਾਹਿਬ ਦੇ।
ਬਿਲਕੁਲ।
ਭਗਵੰਤ ਮਾਨ ਨੂੰ ਤੁਸੀਂ ਦੋ ਮਿੰਟ ਲਈ ਖੁਸ਼ ਕਰ ਲਓਗੇ, ਤੁਹਾਨੂੰ ਤੁਸੀਂ ਪੇਡ ਹੋ ਸਾਰੇ, ਪੇਡ ਹੋਣ ਕਰਕੇ ਤੁਸੀਂ ਇਹ ਜਿਹੜਾ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਸਿੱਖ ਪੰਥ ਨੂੰ ਜਿਹੜੀ ਹੈ ਸ਼ਰਮਨਾਕ ਜਿਹੜੀ ਹੈ ਗੱਲ ਜਿਹੜੀ ਮਹਿਸੂਸ ਹੋਵੇ।
ਬਿਲਕੁਲ।
ਸੋ ਮੈਂ ਇਹ ਬੇਨਤੀਆਂ ਕਰਦਾ ਸਾਰੀ ਪੰਜਾਬੀਅਤ ਨੂੰ ਔਰ ਸਾਰੇ ਗੁਰੂ ਨਾਨਕ ਲਾਵਾ ਲੇਵਾ ਸਿੱਖਾਂ ਨੂੰ ਫੇਰ ਬੇਨਤੀ ਕਰਦਾ ਕਿ ਆਪਣੇ ਆਪਣੇ ਵਿਊਜ਼ ਸ੍ਰੀ ਅਕਾਲ ਤਖਤ ਸਾਹਿਬ ਦੇ ਚਰਨਾਂ ਦੇ ਵਿੱਚ ਸਮਰਪਣ ਕਰੋ ਆਪਣੇ ਆਪਣੇ ਤੌਰ ਤਰੀਕੇ ਦੇ ਨਾਲ, ਤਾਂ ਕਿ ਜਿਸ ਬੰਦੇ ਨੇ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਇਆ ਉਹਨੂੰ ਮੂੰਹ ਦੀ ਖਾਣੀ ਪੈ ਜਾਵੇ। ਸੋ ਇਹ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ।
ਬਹੁਤ ਵਧੀਆ ਜੀ, ਬਹੁਤ ਮਿਹਰਬਾਨੀ, ਧੰਨਵਾਦ ਜੀ, ਬਹੁਤ ਸੋਹਣੀ ਤੇ ਆਪਣੇ ਵਿਚਾਰ ਦਿੱਤੇ। ਆਪਾਂ ਫਿਰ ਮਿਲਾਂਗੇ ਕਿਸੇ ਮੁੱਦੇ ਤੇ। ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।